ਸੰਗਤ ਜੀ, ਸਹਿਜ ਪਾਠ ਕਰ ਰਹੇ ਸਾਂ ਤੇ ਪੰਕਤੀ ਆਈ ਹੈ ਪਹਿਲੇ ਪਾਤਸ਼ਾਹ ਮਹਾਰਾਜ ਜੀ ਦੀ। ਤੁਸੀਂ ਜੀ ਦੇਖ ਰਹੇ ਹੋ ਛੇ ਸੌ ਬਾਹਠ ਅੰਗ ਤੇ, ਧਨਾਸਰੀ ਮਹੱਲਾ ਪਹਿਲਾ ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ। ਇਸ ਨੂੰ ਪੋਲਾ ਉਚਾਰਨ ਕਰਨਾ ਹੈ, ਢੱਬ। ਤੇ ਇਹਨਾਂ ਪੰਕਤੀਆਂ ਨੂੰ ਕਈ ਗ੍ਰੰਥੀ ਮੇਰੇ ਵੀਰ ਭਰਾ ਵੀ ਗਲਤ ਉਚਾਰਨ ਕਰ ਜਾਂਦੇ ਨੇ, ਥਾਨ ਸੱਟ ਉਚਾਰਨ ਕਰ ਜਾਂਦੇ ਹਨ। ਸੋ ਅੱਜ ਵਿਚਾਰ ਆਇਆ ਕਿ ਗੁਰਬਾਣੀ ਦੀ ਪੰਕਤੀ ਅੱਗੇ ਆਈ ਤੇ ਕਿਉਂ ਨਾ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਵੇ। ਇਸ ਨੂੰ ਥਾਨਸ਼ਟ ਜਗ ਭ੍ਰਿਸ਼ਟ ਹੋਏ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਥਾਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਏਵ ਜਗ। ਕਲ ਮਹਿ RAM ਨਾਮ ਸਾਰ, ਅੱਖੀ ਤਾ ਮੀਟਹਿ ਨਾਕ ਪਕੜਹਿ ਠੱਗਣ ਕੋ ਸੰਸਾਰ। ਇਸ ਨੂੰ ਥਾਨਸ਼ਟ ਜਗ ਭ੍ਰਿਸ਼ਟ ਹੋਏ, ਥਾਨਸ਼ਟ ਉਚਾਰਨ ਕਰਨਾ ਹੈ। ਸੋ ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਵਿੱਤਰ ਬਾਣੀ ਹੈ, ਛੇ ਸੌ ਬਾਹਠ ਅੰਗ ਤੇ ਸੁਭਾਈਮਾਨ ਹੈ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।